ਅਮਰੀਕੀ ਪੰਜਾਬ ਨਿਊਜ਼ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅੱਜ ਦੀ ਹੈਡਲਾਈਨਸ ਤੇ। ਅਮਰੀਕੀ ਖਜ਼ਾਨਾ ਟੈਕਸ ਕ੍ਰੈਡਿਟਾਂ ਉੱਤੇ ਨਿਯਮਾਂ ਨੂੰ ਬਦਲਣ ਦੀ ਬਣਾ ਰਹੀ ਯੋਜਨਾ। ਰਿਫੰਡੇਬਲ ਟੈਕਸ ਕ੍ਰੈਡਿਟ ਨੂੰ ਸੰਘੀ ਜਨਤਕ ਲਾਭਾਂ ਦੇ ਵਜੋਂ ਦੁਬਾਰਾ ਕੀਤਾ ਵਰਗੀਕ੍ਰਿਤ ਤੇ ਬਦਲਾਵ ਟੈਕਸ ਸਾਲ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣ ਦੀ ਹੈ ਉਮੀਦ। America ਗੋਲਡ ਕਾਰਡ ਸਥਾਈ ਨਿਵਾਸ ਪ੍ਰੋਗਰਾਮ ਸ਼ੁਰੂ ਕਰਨ ਦੇ ਪਹੁੰਚਿਆ ਨੇੜੇ। U S C I S ਨੇ ਸੰਘੀ ਸਮੀਖਿਆ ਦੇ ਲਈ ਇੱਕ ਡਰਾਫਟ ਅਰਜ਼ੀ ਫਾਰਮ ਕੀਤਾ ਜਮ੍ਹਾਂ। ਇਹ ਪ੍ਰੋਗਰਾਮ ਵਿਦੇਸ਼ੀ ਨਾਗਰਿਕਾਂ ਨੂੰ ਗ੍ਰੀਨ ਕਾਰਡ ਪ੍ਰਾਪਤ ਕਰਨ ਦੀ ਦੇਵੇਗਾ ਆਗਿਆ। ਟਰੰਪ ਦਾ ਵੱਡਾ ਟੈਰਿਫ ਫੈਸਲਾ, ਬ੍ਰਾਜ਼ੀਲੀਅਨ ਜਹਾਜ਼ਾਂ ਦੇ ਪੁਰਜ਼ਿਆਂ ਦੇ ਆਯਾਤ ਉੱਤੇ ਹਟਾਇਆ ਚਾਲੀ ਪ੍ਰਤੀਸ਼ਤ ਟੈਕਸ, ਛੇ ਮਹੀਨਿਆਂ ਵਿੱਚ ਛਿਹੱਤਰ ਪ੍ਰਤੀਸ਼ਤ ਲਗਾਇਆ ਗਿਆ ਸੀ ਟੈਰਿਫ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕੀ ਖਜ਼ਾਨਾ ਟੈਕਸ ਕ੍ਰੈਡਿਟ ਉੱਤੇ ਨਿਯਮ ਨੂੰ ਬਦਲਣ ਦੀ ਯੋਜਨਾ ਬਣਾ ਰਿਹਾ ਹੈ। ਕੁਝ ਰਿਫੰਡੇਬਲ ਟੈਕਸ ਕ੍ਰੈਡਿਟਾਂ ਨੂੰ ਸੰਘੀ ਜਨਤਕ ਲਾਭਾਂ ਦੇ ਵਜੋਂ ਦੁਬਾਰਾ ਵਰਗੀਕ੍ਰਿਤ ਕੀਤਾ ਜਾਵੇਗਾ। ਇਸ ਦੇ ਨਾਲ ਕੁਝ ਪ੍ਰਵਾਸੀਆਂ ਨੂੰ ਇਹ ਲਾਭ ਪ੍ਰਾਪਤ ਹੋਣ ਤੋਂ ਰੋਕ ਦਿੱਤਾ ਜਾਵੇਗਾ। ਡੀ ਏ ਸੀ ਏ ਪ੍ਰਾਪਤਕਰਤਾ ਅਤੇ ਅਸਥਾਈ ਸੁਰੱਖਿਅਤ ਸਥਿਤੀ ਵਾਲੇ ਲੋਕਾਂ ਦੇ ਪ੍ਰਭਾਵਿਤ ਹੋਣ ਦੀ ਸੰਭਾਵਨਾ ਹੈ। ਇਹ ਬਦਲਾਅ ਟੈਕਸ ਸਾਲ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣ ਦੀ ਉਮੀਦ ਹੈ। ਅਮਰੀਕੀ ਖਜ਼ਾਨਾ ਵਿਭਾਗ ਨੇ ਵੀਰਵਾਰ ਨੂੰ ਕਿਹਾ ਕਿ ਕੁਝ ਰਿਫੰਡੇਬਲ ਟੈਕਸ ਕ੍ਰੈਡਿਟਾਂ ਨੂੰ ਸੰਘੀ ਜਨਤਕ ਲਾਭ ਦੇ ਵਜੋਂ ਦੁਬਾਰਾ ਵਰਗੀਕ੍ਰਿਤ ਕਰਨ ਦੀ ਯੋਜਨਾ ਬਣਾ ਰਿਹਾ ਹੈ, ਜੋ ਕੁਝ ਪ੍ਰਵਾਸੀ ਟੈਕਸ ਦਾਤਾਵਾਂ ਨੂੰ ਉਹਨਾਂ ਨੂੰ ਪ੍ਰਾਪਤ ਕਰਨ ਤੋਂ ਰੋਕ ਦੇਵੇਗਾ, ਭਾਵੇਂ ਉਹ ਟੈਕਸ ਫਾਈਲ ਕਰਦੇ ਨੇ ਅਤੇ ਭੁਗਤਾਨ ਕਰਦੇ ਨੇ ਅਤੇ ਹੋਰ ਯੋਗ ਹੋਣਗੇ। ਟੈਕਸ ਮਾਹਰਾਂ ਦਾ ਕਹਿਣਾ ਹੈ ਕਿ ਪ੍ਰਵਾਸੀਆਂ ਨੂੰ ਉਹਨਾਂ ਦੇ ਮਾਪਿਆਂ ਦੁਆਰਾ ਬੱਚਿਆਂ ਦੇ ਵਜੋਂ ਗੈਰ ਕਾਨੂੰਨੀ ਤੌਰ ਉੱਤੇ America ਲਿਆਂਦਾ ਗਿਆ ਸੀ, ਜਿਨ੍ਹਾਂ ਨੂੰ ਡੀ ਏ ਸੀ ਏ ਯਾਨੀ ਕਿ Deferred Action for Childhood Arrival ਪ੍ਰਾਪਤਕਰਤਾ ਵਜੋਂ ਜਾਣਿਆ ਜਾਂਦਾ ਹੈ ਅਤੇ ਅਸਥਾਈ ਸੁਰੱਖਿਅਤ ਸਥਿਤੀ ਵਾਲੇ ਪ੍ਰਵਾਸੀਆਂ ਦੇ ਯੋਜਨਾਬੱਧ ਬਦਲਾਅ ਤੋਂ ਪ੍ਰਭਾਵਿਤ ਹੋਣ ਦੀ ਸੰਭਾਵਨਾ ਸਭ ਤੋਂ ਵੱਧ ਹੈ। ਵਿਦੇਸ਼ੀ ਕਾਮੇ ਤੇ ਵਿਦਿਆਰਥੀ ਵੀਜ਼ਾ ਧਾਰਕਾਂ ਦੇ ਨਾਲ-ਨਾਲ ਕੁਝ ਪਰਿਵਾਰ ਜਿਨ੍ਹਾਂ ਦੇ ਬੱਚੇ ਅਮਰੀਕੀ ਨਾਗਰਿਕ, ਉਹ ਵੀ ਪ੍ਰਭਾਵਿਤ ਹੋ ਸਕਦੇ ਨੇ। ਇਹ ਨਿਯਮ ਕਿਵੇਂ ਲਿਖਿਆ ਗਿਆ ਹੈ, ਇਸ ਉੱਤੇ ਨਿਰਭਰ ਕਰਦਾ ਹੈ। ਖਜ਼ਾਨਾ ਵਿਭਾਗ ਦਾ ਐਲਾਨ ਇਸ ਗੱਲ ਦਾ ਤਾਜ਼ਾ ਸੰਕੇਤ ਸੀ ਕਿ ਟਰੰਪ ਪ੍ਰਸ਼ਾਸਨ ਇਮੀਗ੍ਰੇਸ਼ਨ ਲਾਗੂ ਕਰਨ ਦੇ ਮਾਮਲਿਆਂ ਵਿੱਚ ਪੂਰੀ ਸਰਕਾਰ ਵਾਲਾ ਪਹੁੰਚ ਕਿਵੇਂ ਅਪਣਾ ਰਿਹਾ ਹੈ ਅਤੇ ਰਾਸ਼ਟਰਪਤੀ ਦੇ ਸਖਤ ਇਮੀਗ੍ਰੇਸ਼ਨ ਏਜੰਡੇ ਨੂੰ ਪੂਰਾ ਕਰਨ ਦੇ ਵਿੱਚ ਮਦਦ ਕਰਨ ਦੇ ਲਈ ਤਰੀਕੇ ਲੱਭਣ ਦੇ ਲਈ ਸੰਘੀ ਸਰਕਾਰ ਦੇ ਵਿਭਾਗ ਸਿਰਫ ਹੋਮਲੈਂਡ ਸਿਕਿਉਰਿਟੀ ਹੀ ਨਹੀਂ, ਹਰ ਵੱਲ ਦੇਖਿਆ ਜਾ ਰਿਹਾ ਹੈ। ਖਜ਼ਾਨਾ ਵਿਭਾਗ ਨੇ ਆਪਣੀ ਘੋਸ਼ਣਾ ਦੇ ਵਿੱਚ ਕਿਹਾ ਕਿ ਉਹ ਕੁਝ ਵਿਅਕਤੀਗਤ ਆਮਦਨ ਟੈਕਸ ਕ੍ਰੈਡਿਟ ਦੇ ਵਾਪਸ ਕੀਤੇ ਗਏ ਹਿੱਸਿਆਂ ਨੂੰ ਪ੍ਰਭਾਵਿਤ ਕਰਨ ਵਾਲੇ ਨਵੇਂ ਨਿਯਮ ਬਣਾਉਣ ਦੀ ਯੋਜਨਾ ਬਣਾ ਰਿਹਾ ਹੈ, ਜਿਸ ਵਿੱਚ Earned Income Tax Credit, Additional Child Tax Credit, American Opportunity Tax Credit ਅਤੇ ਸੀਵਰੇਜ ਮੈਚ ਕ੍ਰੈਡਿਟ ਸ਼ਾਮਲ ਨੇ।
ਨਿਯਮ ਨਿਰਮਾਣ ਉੱਨੀ ਸੌ ਛਿਆਨਵੇਂ ਦੇ ਨਿੱਜੀ ਜ਼ਿੰਮੇਵਾਰੀ ਅਤੇ ਕੰਮ ਦੇ ਮੌਕੇ ਸੁਲ੍ਹਾ ਐਕਟ ਦੇ ਅਰਥਾਂ ਦੇ ਵਿੱਚ ਟੈਕਸ ਕ੍ਰੈਡਿਟ ਨੂੰ ਸੰਘੀ ਜਨਤਕ ਲਾਭ ਦੇ ਵਜੋਂ ਮੁੜ ਪਰਿਭਾਸ਼ਿਤ ਕਰੇਗਾ। ਨਤੀਜੇ ਵਜੋਂ ਯੂਐਸ ਕੰਮ ਅਧਿਕਾਰ ਵਾਲੇ ਬਹੁਤ ਸਾਰੇ ਪ੍ਰਵਾਸੀ ਹੁਣ ਇਹ ਲਾਭ ਪ੍ਰਾਪਤ ਕਰਨ ਦੇ ਯੋਗ ਨਹੀਂ ਹੋਣਗੇ। ਟੈਕਸ ਨੀਤੀ ਕੇਂਦਰ ਦੇ ਅਨੁਸਾਰ ਟੈਕਸ ਅਦਾ ਕਰਨ ਵਾਲੇ ਗੈਰ ਦਸਤਾਵੇਜ਼ੀ ਪ੍ਰਵਾਸੀ ਅਕਸਰ ਅਮਰੀਕੀ ਨਾਗਰਿਕਾਂ ਦੇ ਸਮਾਨ ਟੈਕਸ ਲਾਭਾਂ ਦੇ ਲਈ ਯੋਗ ਨਹੀਂ ਹੁੰਦੇ, ਭਾਵੇਂ ਕਿ ਲੋਕਾਂ ਦੇ ਇਸ ਸਮੂਹ ਨੇ ਦੋ ਹਜ਼ਾਰ ਬਾਈ ਦੇ ਵਿੱਚ ਸੰਘੀ ਰਾਜ ਅਤੇ ਸਥਾਨਕ ਟੈਕਸ ਦੇ ਵਿੱਚ ਲਗਭਗ ਸੌ ਬਿਲੀਅਨ ਅਮਰੀਕੀ ਡਾਲਰ ਦਾ ਭੁਗਤਾਨ ਕੀਤਾ ਸੀ। ਸੰਯੁਕਤ ਰਾਜ America ਆਪਣੇ ਗੋਲਡ ਕਾਰਡ ਸਥਾਈ ਨਿਵਾਸ ਪ੍ਰੋਗਰਾਮ ਨੂੰ ਸ਼ੁਰੂ ਕਰਨ ਦੇ ਨੇੜੇ ਜਾ ਰਿਹਾ ਹੈ। U S C I S ਨੇ ਸੰਘੀ ਸਮੀਖਿਆ ਦੇ ਲਈ ਇੱਕ ਡਰਾਫਟ ਅਰਜ਼ੀ ਫਾਰਮ ਆਈ ਚੌਦਾਂ ਜ਼ੀਰੋ ਜੀ ਜਮ੍ਹਾਂ ਕਰ ਦਿੱਤਾ ਹੈ, ਜਿਸ ਦੀ ਆਖਰੀ ਮਿਤੀ ਅਠਾਰਾਂ ਦਸੰਬਰ ਦੱਸੀ ਜਾ ਰਹੀ ਹੈ। ਇਹ ਪ੍ਰੋਗਰਾਮ ਵਿਦੇਸ਼ੀ ਨਾਗਰਿਕਾਂ ਨੂੰ ਅਮਰੀਕੀ ਖਜ਼ਾਨੇ ਨੂੰ ਦਾਨ ਕਰਕੇ ਗ੍ਰੀਨ ਕਾਰਡ ਪ੍ਰਾਪਤ ਕਰਨ ਦੀ ਆਗਿਆ ਦੇਵੇਗਾ, ਜਿਹਦੇ ਵਿੱਚ ਵਿਅਕਤੀਗਤ ਅਤੇ ਕਾਰਪੋਰੇਟ ਦਾਨ ਦੀ ਰਕਮ ਨਿਰਧਾਰਤ ਕੀਤੀ ਜਾਂਦੀ ਹੈ। ਇੱਕ ਰਿਪੋਰਟ ਦੇ ਅਨੁਸਾਰ U S Citizenship and Immigration Services ਯਾਨੀ ਕਿ U S C I S ਦੁਆਰਾ ਸੰਘੀ ਸਮੀਖਿਆ ਦੇ ਲਈ ਡਰਾਫਟ ਅਰਜ਼ੀ ਫਾਰਮ ਭੇਜਣ ਤੋਂ ਬਾਅਦ ਸੰਯੁਕਤ ਰਾਜ America ਨੇ ਗੋਲਡ ਕਾਰਡ ਸਥਾਈ ਨਿਵਾਸ ਪ੍ਰੋਗਰਾਮ ਸ਼ੁਰੂ ਕਰਨ ਦੇ ਵੱਲ ਇੱਕ ਮਹੱਤਵਪੂਰਨ ਕਦਮ ਚੁੱਕਿਆ ਹੈ। ਫਾਰਮ, ਜਿਸ ਨੂੰ ਫਾਰਮ ਆਈ ਇੱਕ ਸੌ ਚਾਲੀ ਜੀ ਦੇ ਵਜੋਂ ਜਾਣਿਆ ਜਾਂਦਾ ਹੈ, ਹੁਣ ਦਫ਼ਤਰ ਆਫ ਮੈਨੇਜਮੈਂਟ ਐਂਡ ਬਜਟ ਯਾਨੀ ਕਿ O M B ਦੇ ਕੋਲ ਹੈ, ਜੋ ਰਾਸ਼ਟਰਪਤੀ ਟਰੰਪ ਦੁਆਰਾ ਨਿਰਧਾਰਤ ਅਠਾਰਾਂ ਦਸੰਬਰ ਨੂੰ ਲਾਗੂ ਕਰਨ ਦੀ ਆਖਰੀ ਮਿਤੀ ਨੂੰ ਪੂਰਾ ਕਰਨ ਵੱਲ ਜ਼ਰੂਰੀ ਪ੍ਰਗਤੀ ਨੂੰ ਦਰਸਾਉਂਦਾ ਹੈ। ਡਰਾਫਟ ਫਾਰਮ ਨਵੇਂ ਗੋਲਡ ਕਾਰਡ ਰੂਟ ਰਾਹੀਂ ਸਥਾਈ ਨਿਵਾਸ ਦੀ ਮੰਗ ਕਰਨ ਵਾਲੇ ਬਿਨੈਕਾਰਾਂ ਦੇ ਲਈ ਤਿਆਰ ਕੀਤਾ ਗਿਆ ਹੈ। ਇਹ ਪ੍ਰੋਗਰਾਮ ਵਿਦੇਸ਼ੀ ਨਾਗਰਿਕਾਂ ਨੂੰ ਅਮਰੀਕੀ ਖਜ਼ਾਨੇ ਨੂੰ ਦਾਨ ਕਰਨ ਤੋਂ ਬਾਅਦ ਗ੍ਰੀਨ ਕਾਰਡ ਦੇ ਲਈ ਯੋਗ ਬਣਨ ਦੀ ਆਗਿਆ ਦਿੰਦਾ ਹੈ। ਫਰੋਗੋਮੇਨ ਦੀ ਰਿਪੋਰਟ ਅਨੁਸਾਰ U S C I S ਨੇ ਸੰਕੇਤ ਦਿੱਤਾ ਹੈ ਕਿ ਅਰਜ਼ੀ ਫੀਸ ਪ੍ਰਤੀ ਬਿਨੈਕਾਰ ਪੰਦਰਾਂ ਹਜ਼ਾਰ ਡਾਲਰ ਹੋਣ ਦੀ ਉਮੀਦ ਹੈ। ਪ੍ਰਸਤਾਵਿਤ ਢਾਂਚੇ ਦੇ ਤਹਿਤ ਵਿਅਕਤੀਗਤ ਪਟੀਸ਼ਨਰਾਂ ਨੂੰ ਇੱਕ ਮਿਲੀਅਨ ਡਾਲਰ ਦਾਨ ਕਰਨ ਦੀ ਜ਼ਰੂਰਤ ਹੋਵੇਗੀ। ਵਿਦੇਸ਼ੀ ਨਾਗਰਿਕ ਨੂੰ ਸਪਾਂਸਰ ਕਰਨ ਵਾਲੇ ਕਾਰਪੋਰੇਟ ਪਟੀਸ਼ਨਰਾਂ ਨੂੰ ਦੋ ਮਿਲੀਅਨ ਡਾਲਰ ਦਾਨ ਕਰਨ ਦੀ ਜ਼ਰੂਰਤ ਹੋਵੇਗੀ ਅਤੇ ਇਹ ਅਰਜ਼ੀਆਂ ਅਸਧਾਰਨ ਯੋਗਤਾ ਵਾਲੇ ਵਿਅਕਤੀਆਂ ਦੇ ਲਈ ਈ ਬੀ ਵਨ ਸ਼੍ਰੇਣੀ ਜਾਂ ਈ ਬੀ ਟੂ ਰਾਸ਼ਟਰੀ ਵਿਆਜ ਛੋਟ ਸ਼੍ਰੇਣੀ ਦੇ ਅਧੀਨ ਆਉਣਗੀਆਂ। ਇਸ ਪ੍ਰੋਗਰਾਮ ਦਾ ਐਲਾਨ ਪਹਿਲੀ ਵਾਰ ਸਤੰਬਰ ਦੇ ਵਿੱਚ ਇੱਕ ਕਾਰਜਕਾਰੀ ਆਦੇਸ਼ ਰਾਹੀਂ ਕੀਤਾ ਗਿਆ ਸੀ, ਜਿਸ ਦੇ ਵਿੱਚ U S C I S ਨੂੰ ਇਸ ਨੂੰ ਅਠਾਰਾਂ ਦਸੰਬਰ ਤੱਕ ਚਾਲੂ ਕਰਨ ਦਾ ਨਿਰਦੇਸ਼ ਦਿੱਤਾ ਗਿਆ ਸੀ। ਇਸ ਪ੍ਰਕਿਰਿਆ ਬਾਰੇ ਹੋਰ ਵੇਰਵੇ ਆਉਣ ਵਾਲੇ ਹਫ਼ਤਿਆਂ ਵਿੱਚ ਆਉਣ ਦੀ ਉਮੀਦ ਜਤਾਈ ਜਾ ਰਹੀ ਹੈ, ਕਿਉਂਕਿ ਡਰਾਫਟ ਫਾਰਮ ਦੀ ਸੰਘੀ ਸਮੀਖਿਆ ਕੀਤੀ ਜਾ ਰਹੀ ਹੈ। ਇਹ ਅਪਡੇਟ ਦਿਲਚਸਪੀ ਰੱਖਣ ਵਾਲੇ ਬਿਨੈਕਾਰਾਂ ਦੇ ਲਈ ਪ੍ਰੋਗਰਾਮ ਖੋਲ੍ਹਣ ਤੋਂ ਪਹਿਲਾਂ U S C I S ਦੇ ਤਿਆਰੀ ਕਾਰਜ ਦਾ ਹਿੱਸਾ ਨੇ।
ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਬ੍ਰਾਜ਼ੀਲ ਦੇ ਜਹਾਜ਼ਾਂ ਦੇ ਪੁਰਜ਼ਿਆਂ ਦੇ ਆਯਾਤ ਉੱਤੇ ਚਾਲੀ ਪ੍ਰਤੀਸ਼ਤ ਟੈਕਸ ਵੀ ਹਟਾ ਦਿੱਤਾ ਹੈ। ਇਸ ਤੋਂ ਪਹਿਲਾਂ ਵੀਰਵਾਰ ਨੂੰ ਰਾਸ਼ਟਰਪਤੀ ਟਰੰਪ ਨੇ ਬ੍ਰਾਜ਼ੀਲ ਦੇ ਕੌਫੀ, ਫਲ ਅਤੇ ਬੀਫ ਸਮੇਤ ਹੋਰ ਸਮਾਨ ਉੱਤੇ ਟੈਰਿਫ ਨੂੰ ਘਟਾਉਣ ਵਾਲੇ ਇੱਕ ਕਾਰਜਕਾਰੀ ਆਦੇਸ਼ ਉੱਤੇ ਵੀ ਦਸਤਖਤ ਕੀਤੇ ਸੀ। ਇਸ ਦੌਰਾਨ ਅਮਰੀਕੀ ਰਾਸ਼ਟਰਪਤੀ ਟਰੰਪ ਅਤੇ ਬ੍ਰਾਜ਼ੀਲ ਦੇ ਰਾਸ਼ਟਰਪਤੀ ਲੁਇਜ਼ ਇਨਾਸੀਓ ਲੂਲਾ ਦਾ ਸਿਲਵਾ ਵਿਚਕਾਰ ਵਪਾਰਕ ਗੱਲਬਾਤ ਚੱਲ ਰਹੀ ਹੈ ਅਤੇ ਇੱਕ ਵਾਰ ਅੰਤਿਮ ਰੂਪ ਦੇਣ ਤੋਂ ਬਾਅਦ ਬ੍ਰਾਜ਼ੀਲ ਉੱਤੇ ਟੈਰਿਫ ਦੇ ਭਵਿੱਖ ਦਾ ਫੈਸਲਾ ਕੀਤਾ ਜਾਵੇਗਾ। ਦੱਸ ਦਈਏ, ਇਹ ਧਿਆਨ ਦੇਣ ਯੋਗ ਹੈ ਕਿ ਵਾਈਟ ਹਾਊਸ ਨੇ ਅਪ੍ਰੈਲ ਦੋ ਹਜ਼ਾਰ ਪੱਚੀ ਦੇ ਵਿੱਚ ਬ੍ਰਾਜ਼ੀਲ ਉੱਤੇ ਛੱਬੀ ਪ੍ਰਤੀਸ਼ਤ ਟੈਰਿਫ ਲਗਾਇਆ ਸੀ। ਜੁਲਾਈ ਦੋ ਹਜ਼ਾਰ ਪੱਚੀ ਦੇ ਵਿੱਚ ਬ੍ਰਾਜ਼ੀਲ ਉੱਤੇ ਚਾਲੀ ਪ੍ਰਤੀਸ਼ਤ ਵਾਧੂ ਟੈਰਿਫ ਲਗਾਇਆ ਗਿਆ ਸੀ ਤੇ ਇਹ ਟੈਕਸ ਬ੍ਰਾਜ਼ੀਲ ਦੇ ਬੀਫ, ਕੌਫੀ, ਕੋਕੋ, ਮੌਸਮੀ ਫਲਾਂ ਅਤੇ ਖੇਤੀਬਾੜੀ ਉਤਪਾਦਾਂ ਉੱਤੇ ਲਗਾਇਆ ਗਿਆ ਸੀ। ਵਾਧੂ ਟੈਕਸ ਦਾ ਉਦੇਸ਼ ਬ੍ਰਾਜ਼ੀਲ ਉੱਤੇ ਆਰਥਿਕ ਦਬਾਅ ਪਾਉਣਾ ਸੀ। ਇਸ ਦੇ ਨਾਲ ਬ੍ਰਾਜ਼ੀਲ ਤੋਂ America ਦੇ ਵਿੱਚ ਆਯਾਤ ਕੀਤੇ ਜਾਣ ਵਾਲੀ ਕੌਫੀ ਅਤੇ ਬੀਫ ਦੀਆਂ ਕੀਮਤਾਂ ਵਿੱਚ ਵੀ ਵਾਧਾ ਹੋਇਆ ਹੈ, ਜਿਸ ਦੇ ਨਾਲ ਮਹਿੰਗਾਈ ਵਧੀ ਹੈ। ਇਸ ਦੇ ਬਾਵਜੂਦ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਬ੍ਰਾਜ਼ੀਲ ਉੱਤੇ ਟੈਰਿਫ ਪੰਜਾਹ ਪ੍ਰਤੀਸ਼ਤ ਵਧਾ ਦਿੱਤਾ, ਜਿਸ ਦੇ ਨਾਲ ਕੁੱਲ ਟੈਰਿਫ ਛਿਹੱਤਰ ਪ੍ਰਤੀਸ਼ਤ ਹੋ ਗਿਆ। ਇਹ ਧਿਆਨ ਦੇਣ ਯੋਗ ਹੈ ਕਿ ਰਾਸ਼ਟਰਪਤੀ ਟਰੰਪ ਨੇ America ਦੇ ਵਿੱਚ ਵਧਦੀ ਮਹਿੰਗਾਈ ਨੂੰ ਘਟਾਉਣ ਦੇ ਲਈ ਬ੍ਰਾਜ਼ੀਲ ਦੇ ਬੀਫ ਉੱਤੇ ਚਾਲੀ ਪ੍ਰਤੀਸ਼ਤ ਟੈਰਿਫ ਲਗਾਇਆ ਸੀ। ਉਹਨਾਂ ਨੇ ਕੌਫੀ ਉੱਤੇ ਪੰਜਾਹ ਪ੍ਰਤੀਸ਼ਤ ਟੈਰਿਫ ਅਤੇ ਮੌਸਮੀ ਫਲਾਂ ਤੇ ਚਾਲੀ ਪ੍ਰਤੀਸ਼ਤ ਟੈਰਿਫ ਨੂੰ ਹਟਾ ਦਿੱਤਾ ਹੈ। ਹੁਣ ਜਹਾਜ਼ਾਂ ਦੇ ਪੁਰਜ਼ਿਆਂ ਉੱਤੇ ਚਾਲੀ ਪ੍ਰਤੀਸ਼ਤ ਟੈਰਿਫ ਵੀ ਹਟਾ ਦਿੱਤਾ ਗਿਆ ਹੈ, ਪਰ ਸਟੀਲ ਉੱਤੇ ਪੱਚੀ ਪ੍ਰਤੀਸ਼ਤ ਟੈਰਿਫ ਹਜੇ ਵੀ ਲਾਗੂ ਰਹੇਗਾ। ਹਾਲਾਂਕਿ ਹਟਾਏ ਗਏ ਟੈਰਿਫ America ਦੇ ਵਿੱਚ ਚੀਜ਼ਾਂ ਨੂੰ ਸਸਤਾ ਬਣਾ ਸਕਦੇ ਨੇ, ਪਰ ਟਰੰਪ ਟੈਰਿਫਾਂ ਦੇ ਜਵਾਬ ਦੇ ਵਿੱਚ ਬ੍ਰਾਜ਼ੀਲ ਦੇ ਰਾਸ਼ਟਰਪਤੀ ਲੂਲਾ ਨੇ ਜਵਾਬੀ ਟੈਰਿਫ ਦਾ ਐਲਾਨ ਕੀਤਾ ਸੀ, ਪਰ ਹੁਣ ਉਹ ਵਪਾਰਕ ਗੱਲਬਾਤ ਰਾਹੀਂ ਸਮੱਸਿਆ ਨੂੰ ਹੱਲ ਕਰਨ ਦੀ ਵੀ ਕੋਸ਼ਿਸ਼ ਕਰ ਰਹੇ ਨੇ।